ਮੁੱਖ ਮੰਤਰੀ ਭਗਵੰਤ ਮਾਨ ਨੇ ਹਰ ਸਿਮਰਤ ਬਾਦਲ ਦੇ ਬਹਾਨੇ ਮੋੜ ਅਕਾਲੀ ਦਲ ਨੂੰ ਕੇਰਿਆ ਸੀਐਮ ਮਾਨ ਨੇ ਆਪਣੇ ਅੰਦਾਜ਼ ਵਿੱਚ ਹਰ ਸਿਮਰਤ ਬਾਦਲ ਤੇ ਕਟਾਸ ਕੀਤਾ ਮੁੱਖ ਮੰਤਰੀ ਆਪਣੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਲਈ ਬੁੱਢਾ ਅਡਾ ਚ ਰੈਲੀ ਨੂੰ ਸੰਬੋਧਨ ਕਰ ਰਹੇ ਸੀ ਅ ਮੈਨੂੰ ਹੋਰ ਪਤਾ ਲੱਗਿਆ ਚਲੋ ਕੱਪੜੇ ਕਰਨੇ ਆ ਸਰਕਾਰ ਦੇ ਖਾਣੇ ਛੱਡੋ ਚਲੋ ਖਾਂਦੇ ਰਹੋ ਹੋਰ ਇੱਕ ਪਿੰਡ 'ਚ ਮੈਂ ਗਿਆ ਇੱਕ ਮਾਤਾ ਮਿਲੀ ਚੁੰਨੀ ਦਿਖਾਈ ਹੋਈ ਮੈਨੂੰ ਨਹੀਂ ਕੀਆ ਕਹਿੰਦੀ ਹਰ ਸਿਮਰਤ ਕੌਰ ਨੇ ਚੁੰਨੀਆਂ ਵਟਾਈਆਂ ਸੀ ਸਾਡੇ ਪਿੰਡ ਵਿੱਚ ਚੁੰਨੀਆਂ ਵਟਾਉ ਚੁੰਨੀਆਂ ਵਟਾਉ ਅਸੀਂ ਤਾਂ ਕਹਿੰਦੇ ਸ਼ਹਿਰੋਂ ਮਹਿੰਗੀਆਂ ਲਿਆਏ ਵੀ ਚਲ ਵਧੀਆ ਤਾਂ ਹੋਵੇ ਚੁੰਨੀ ਜਿਹੜੀ ਪਟਾਵਾਂਗੇ ਕਹਿੰਦੀ ਮਲਮਲ ਦੀ ਦੇਗੀ ਇਹ ਚ ਵੀ ਪੈਸੇ ਖਾ ਗਈ ਸਾਤੋਂ ਮਹਿੰਗੀ ਚੁੰਨੀ ਲੈ ਗਈ 50 ਰੁਪਏ ਵਾਲੀ ਜਿਹੜੀ ਕਹਿੰਦੀ ਮੈਂ 200 ਵੀ ਲੈਣ ਦੀ ਸੀ ਲੈ 251 ਚੁੰਨੀ ਜੋਗ ਆ ਗਈ ਇਹ ਨਹੀਂ ਛੱਡਦੇ ਜੀ ਕਿਸੇ ਨੂੰ ਆ ਹਾਲ ਤਾਂ ਨਹੀਂ ਚੁੰਨੀਆਂ ਚੱਲੇ ਨਾ ਬਟਾ ਲਿਓ ਬੇਬੇ ਐਦ ਕਿਨਾ ਬਟਾ ਲਿਓ ਹਾਂ ਕਪੜਾ ਉਹ ਤਾਂ ਢਿੱਕੀ ਪਰ ਹੀ ਫਿਰਦੀਆਂ ਚੁੰਨੀਆਂ ਦੀ ਜਿੱਥੇ ਮੇਲੇ ਚੁੰਨੀਆਂ ਇਹ ਗੱਲ ਨਾ ਪਹਿਲਾਂ ਨੰਨੀ ਸ਼ਾਂ ਲਿਖਦੀ ਹੁੰਦੀ ਸੀ ਬੋਰਡਾਂ ਤੇ ਨਾ ਹੁਣ ਕੀ ਲਿਖਿਆ ਹੋਇਆ निमाणी सेवादार वाह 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 वा। मैं देखा मैं कहा वाह ओए भगवान वा। तमाना ये भी तेरे हिस्से ही आना सी काम नन्ही तो निमाणी तक दा सफर सो इधर ना होन दो बहुत हो गया यार की कर केते तो उन्होंने दसो मैं सिंगरूर तो एमपीसी वो बठिंडे तो सी आंदी नहीं सी उथे ਔਰ ਜਿੱਦਾਂ ਆ ਜਾਂਦੀ ਸੀ ਉਹਦੇ ਮੇਰੇ ਨਾਲ ਪੈਂਦਾ ਸੀ ਪੇਚਾ ਉਹ ਮੈਂ ਬੋਲੀ ਜਾਂਦਾ ਸੀ ਜਲਿਆਂ ਵਾਲੇ ਬਾਗ ਤੇ ਵੀ ਜਲਿਆਂ ਵਾਲੇ ਬਾਗ ਵਾਲੇ ਦਿਨ ਹਜ਼ਾਰ ਬੰਦਾ ਮਾਰ ਕੇ 3000 ਨੂੰ ਜ਼ਖਮੀ ਕਰਕੇ ਜਨਰਲ ਡਾਇਰ ਨੇ ਮਜੀਠੀਏ ਕੇ ਕਰੇ ਰੋਟੀ ਖਾਧੀ ਸੀ ਹੁਣ ਬਾਹਰ ਟੀਵੀ ਲੱਗੇ ਹੁੰਦੇ ਨੇ ਵੀ ਤੂੰ ਦੇਖ ਲੈ ਬਾਹਰ ਟੀਵੀ ਤੇ ਫਿਰ ਜਵਾਬ ਨਾ ਬਈ ਹੱਦ ਹੈ ਹੱਦ ਹੁਣ ਹੁਣ ਪੰਜਾਬੀ ਪਤਾ ਨਹੀਂ ਕਿਹਾ ਜੀ ਬੋਲਦੀ ਐ ਕਿਉਂਕਿ ਵੱਧ ਬੋਲਨੀ ਪੈਗੀ ਹੁਣ ਪਹਿਲਾਂ ਤਾਂ ਇੰਨੀਆ ਸਰ ਜਾਂਦਾ ਸੀ ਕੋਈ ਹੋਰ ਹੈ ਨਹੀਂ ਸੀ ਨਾ ਕੋਈ ਪੁੱਛਣ ਵਾਲਾ ਮੈਂ ਕਿਹਾ ਤੂੰ ਪੰਜਾਬੀ ਬੋਲ ਕੇ ਦਿਖਾ ਤੂੰ 5 ਮਿੰਟ ਉਹ 5 ਮਿੰਟ ਛੱਡੋ ਪਹਿਲੇ ਮਿੰਟ 'ਚ ਭਗਵੰਤ ਮਾਨ ਇਹ ਛੋਰਾ ਗੋਪਦਾ ਹੈ ਇੱਕ ਪਹਿਲਾਂ ਝੋਨਾ ਫਿਰ ਝੋਨਾ ਮੈਂ ਕਿਹਾ ਝੋਨਾ ਕੇ ਇਹ ਬ੍ਰਾਮ ਫਲਾਉਂਦੇ ਨੇ ਬ੍ਰਾਮ ਫਲਾਉਂਦੇ ਨੇ ਲੈ ਪੰਜਾਬੀ ਬੋਲ ਕੇ ਦਿਖਾਓ ਮੈਂ ਕਹਾਂ ਸਾਰੇ ਟੱਬਰ ਨੂੰ ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ ਪਹਾੜਾਂ ਵਾਲੇ ਸਕੂਲਾਂ 'ਚ ਪੜਿਆ ਪੰਜਾਬੀ ਨਹੀਂ ਆਉਂਦੀ ਵੀਰੋ ਜੇ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਹੋ